ਅਕਾਲੀ ਦਲ ਬਾਦਲ ਧੜਾ ਇਸ ਵੇਲੇ ਥੋੜਾ ਵਾਧੂ ਚਿੰਤਾਵਾਂ ਦੇ ਵਿੱਚ ਨਜ਼ਰ ਜ਼ਰੂਰ ਆ ਰਿਹਾ ਹੈ। ਇਹ ਚਿੰਤਾਵਾਂ ਆਪਸੀ ਮਸਲਿਆਂ ਦੀਆਂ ਨੇ ਜਾਂ ਅਸਲ ਦੇ ਵਿੱਚ ਹਲੇ ਵੀ ਪਰਿਵਾਰਵਾਦ ਨੂੰ ਸੰਭਾਲਣ ਦੇ ਲਈ, ਬਚਾਉਣ ਦੇ ਲਈ, ਉਹਨਾਂ ਨੂੰ ਖੁਸ਼ ਰੱਖਣ ਦੇ ਲਈ ਚਿੰਤਾਵਾਂ ਹੋ ਰਹੀਆਂ ਨੇ?
ਪੰਜ ਮੈਂਬਰੀ ਕਮੇਟੀ ਦੀ ਜਿੱਦਾਂ ਤੁਸੀਂ ਗੱਲ ਕੀਤੀ ਕਿ ਕਾਫੀ ਭਰਵੇਂ ਇਕੱਠ ਜਿਹੜੇ ਨੇ ਹੋ ਰਹੇ ਹੈਗੇ ਨੇ, ਮਲੇਰਕੋਟਲਾ 'ਚ ਹੁੰਦਾ ਹੈ, ਸੰਗਰੂਰ 'ਚ ਹੁੰਦਾ ਹੈ, ਜਲੰਧਰ 'ਚ ਹੁੰਦਾ ਹੈ ਤੇ ਰੀਸੈਂਟ ਜਿਹੜਾ ਹੈਗਾ ਪਟਿਆਲੇ ਦੇ ਵਿੱਚ ਇੱਕ ਵੱਡਾ ਇਕੱਠ ਜਿਹੜਾ ਦੇਖਣ ਨੂੰ ਮਿਲਿਆ, ਜਿੱਥੇ ਹੋਰ ਵੀ ਬਹੁਤ ਸਾਰੇ ਲੀਡਰ ਉੱਥੇ ਜਿਹੜੇ ਮੌਜੂਦ ਹੈਗੇ ਸੀ। ਔਰ ਖਾਸ ਕਰਕੇ ਮਨਪ੍ਰੀਤ ਸਿੰਘ ਇਆਲੀ ਹੁਣਾਂ ਨੇ ਦੁਬਾਰਾ ਉਹੀ ਗੱਲ ਕੀਤੀ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਵਰਕਰਾਂ ਦੀ ਉਹਨਾਂ ਨੇ ਗੱਲ ਕੀਤੀ ਕਿ ਜਦੋਂ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਤੇ ਉਹਨਾਂ ਨੇ ਉਹੀ ਵਨ ਮੈਨ ਸ਼ੋਅ ਵਾਲੀ ਕਿ ਸਾਰਾ ਕੁਝ ਮੈਂ ਹੀ ਜਿਹੜਾ ਕੰਟਰੋਲ ਕਰਦਾ, ਇਹ ਵਾਲੀ ਗੱਲ ਉਹਨਾਂ ਨੇ ਦੁਬਾਰਾ ਕੀਤੀ। ਜੇ ਇਹਨਾਂ ਦੇ ਇਕੱਠ ਦਿਖ ਰਹੇ ਨੇ ਕੰਪੈਰੀਟਿਵਲੀ ਤੇ ਉਹਨਾਂ ਦੇ ਇਕੱਠ ਕਿਉਂ ਨਹੀਂ ਦਿਖੇ? ਤੇ ਫਿਰ ਆਉਣ ਵਾਲੇ ਦਿਨਾਂ 'ਚ ਉਹਨਾਂ ਨੇ ਤੇ ਬਕਾਇਦਾ ਡੈਲੀਗੇਸ਼ਨ ਦੀ ਭਰਤੀ, ਭਰਤੀ ਤੋਂ ਬਾਅਦ ਡੈਲੀਗੇਸ਼ਨ ਵੀ ਚੁਣੇ ਜਾਣੇ ਨੇ ਤੇ ਫਿਰ ਆਉਣ ਵਾਲੇ ਦਿਨਾਂ 'ਚ ਪ੍ਰਧਾਨ ਦੀ ਵੀ ਚੋਣ ਜਿਹੜੀ ਉਹਨਾਂ ਨੇ ਕਰ ਲੈਣੀ ਹੈਗੀ ਹੈ। ਜੇ ਮੰਨ ਲਓ ਕਿ ਇਹਨਾਂ ਦੀ 6 ਮਹੀਨੇ ਹੋ ਜਾਂਦੇ ਨੇ, ਭਰਤੀ ਮੁਹਿੰਮ ਪੂਰੀ ਹੋ ਜਾਂਦੀ ਹੈ, ਫਿਰ ਪ੍ਰਧਾਨ ਦੀ ਚੋਣ ਹੋਏਗੀ, ਫਿਰ ਪਾਰਟੀ ਦਾ ਸਿੰਬਲ ਤੇ ਪਾਰਟੀ ਦਾ ਦਫ਼ਤਰ। ਮੰਨ ਲਓ ਕਿ ਜੇ ਇਹਨਾਂ ਦੀ ਗਿਣਤੀ ਬਹੁਤ ਵੱਡੇ ਪੱਧਰ ਤੇ ਹੋ ਜਾਂਦੀ ਤੇ ਫਿਰ ਕੀ ਆਪਾਂ ਕਹਿ ਸਕਦੇ ਹਾਂ ਕਿ ਕਾਨੂੰਨੀ ਲੜਾਈ ਵਾਲੇ ਬੰਨੇ ਵੀ ਜਿਹੜੀ ਇਹ ਗੱਲ ਜਾਏਗੀ ਜਾਂ ਕੀ ਕੁਝ ਹੋਏਗਾ, ਇਹ ਸਾਰਾ ਕੁਝ ਅਜੇ ਭਵਿੱਖ ਦੇ ਵਿੱਚ ਹੈ।
ਗੱਲ ਕਰਾਂਗੇ ਪੰਜ ਮੈਂਬਰੀ ਕਮੇਟੀ ਦੀ। ਜੀ ਹਾਂ, ਅਕਾਲੀ ਦਲ ਵਾਲੇ ਪਾਸੇ ਥੋੜਾ ਆਉਂਦੇ ਹਾਂ। ਪੰਜ ਮੈਂਬਰੀ ਕਮੇਟੀ ਦੇ ਭਰਵੇਂ ਇਕੱਠ ਨੂੰ ਅਸੀਂ ਜਿਸ ਵੇਲੇ ਵੇਖਦੇ ਹਾਂ, ਜੋ ਤਮਾਮ ਵਿਚਾਰਾਂ ਉਸ ਦੇ ਵਿੱਚ ਹੋਣੀਆਂ ਸੀ ਕਿ ਹੋਈਆਂ ਵੀ ਜਾਂ ਨਹੀਂ, ਅਕਾਲੀ ਦਲ ਬਾਦਲ ਧੜਾ ਇਸ ਵੇਲੇ ਥੋੜਾ ਵਾਧੂ ਚਿੰਤਾਵਾਂ ਦੇ ਵਿੱਚ ਨਜ਼ਰ ਜ਼ਰੂਰ ਆ ਰਿਹਾ ਹੈ। ਇਹ ਚਿੰਤਾਵਾਂ ਆਪਸੀ ਮਸਲਿਆਂ ਦੀਆਂ ਨੇ ਜਾਂ ਅਸਲ ਦੇ ਵਿੱਚ ਹਲੇ ਵੀ ਪਰਿਵਾਰਵਾਦ ਨੂੰ ਸੰਭਾਲਣ ਦੇ ਲਈ, ਬਚਾਉਣ ਦੇ ਲਈ, ਉਹਨਾਂ ਨੂੰ ਖੁਸ਼ ਰੱਖਣ ਦੇ ਲਈ ਚਿੰਤਾਵਾਂ ਹੋ ਰਹੀਆਂ ਨੇ?
ਬਿਲਕੁਲ, ਪੰਜ ਮੈਂਬਰੀ ਕਮੇਟੀ ਦੀ ਜਿੱਦਾਂ ਤੁਸੀਂ ਗੱਲ ਕੀਤੀ ਕਿ ਕਾਫੀ ਭਰਵੇਂ ਇਕੱਠ ਜਿਹੜੇ ਨੇ ਹੋ ਰਹੇ ਹੈਗੇ ਨੇ, ਮਲੇਰਕੋਟਲਾ 'ਚ ਹੁੰਦਾ ਹੈ, ਸੰਗਰੂਰ 'ਚ ਹੁੰਦਾ ਹੈ, ਜਲੰਧਰ 'ਚ ਹੁੰਦਾ ਹੈ ਤੇ ਰੀਸੈਂਟ ਜਿਹੜਾ ਹੈਗਾ ਪਟਿਆਲੇ ਦੇ ਵਿੱਚ ਇੱਕ ਵੱਡਾ ਇਕੱਠ ਜਿਹੜਾ ਦੇਖਣ ਨੂੰ ਮਿਲਿਆ, ਜਿੱਥੇ ਹੋਰ ਵੀ ਬਹੁਤ ਸਾਰੇ ਲੀਡਰ ਉੱਥੇ ਜਿਹੜੇ ਮੌਜੂਦ ਹੈਗੇ ਸੀ। ਔਰ ਖਾਸ ਕਰਕੇ ਮਨਪ੍ਰੀਤ ਸਿੰਘ ਇਆਲੀ ਹੁਣਾਂ ਨੇ ਦੁਬਾਰਾ ਉਹੀ ਗੱਲ ਕੀਤੀ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਵਰਕਰਾਂ ਦੀ ਉਹਨਾਂ ਨੇ ਗੱਲ ਕੀਤੀ ਕਿ ਜਦੋਂ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਤੇ ਉਹਨਾਂ ਨੇ ਉਹੀ ਵਨ ਮੈਨ ਸ਼ੋਅ ਵਾਲੀ ਕਿ ਸਾਰਾ ਕੁਝ ਮੈਂ ਹੀ ਜਿਹੜਾ ਕੰਟਰੋਲ ਕਰਦਾ, ਇਹ ਵਾਲੀ ਗੱਲ ਉਹਨਾਂ ਨੇ ਦੁਬਾਰਾ ਕੀਤੀ। ਤੇ ਬਕਾਇਦਾ ਉੱਥੇ ਆਪਣੇ ਵਰਕਰਾਂ ਦੀ ਪਰਵਾਹ ਨਾ ਕਰਨਾ, ਇਸ ਤਰੀਕੇ ਦੇ ਨਾਲ ਸਰਦਾਰ ਇਕਬਾਲ ਸਿੰਘ ਝੁੰਦਾ ਹੋਣਾਂ ਨੇ ਵੀ, ਕਿਉਂਕਿ ਉਹਨਾਂ ਨੇ ਬਕਾਇਦਾ ਝੁੰਦਾ ਕਮੇਟੀ ਬਹੁਤ ਮਸ਼ਹੂਰ ਹੋਈ ਸੀ ਜਦੋਂ 2012 ਚ ਇਲੈਕਸ਼ਨ ਅਕਾਲੀ ਦਲ ਹਾਰਦਾ ਹੈਗਾ ਹੈ, ਤੇ ਉਹਨਾਂ ਨੇ ਬਕਾਇਦਾ 100 ਹਲਕਿਆਂ ਦੇ ਵਿੱਚ ਜਾ ਕੇ ਅਕਾਲੀ ਦਲ ਦੇ ਵਰਕਰਸ ਦੇ ਨਾਲ ਮੀਟਿੰਗ ਕੀਤੀ, ਮਤਲਬ ਕਿਸੇ ਆਮ ਆਦਮੀ ਪਾਰਟੀ ਜਾਂ ਹੋਰ ਕਿਸੇ ਦੇ ਨਾਲ ਨਹੀਂ। ਔਰ ਉਹਦੀ ਇੱਕ ਬਕਾਇਦਾ ਰਿਪੋਰਟ ਜਿਹੜੀ ਬਣਾਈ ਗਈ, ਜਿਹਦੇ ਥੋੜੇ ਬਹੁਤੇ ਅੰਸ਼ ਤੇ ਬਾਹਰ ਆਏ ਪਰ ਕਦੀ ਪੂਰੀ ਰਿਪੋਰਟ ਜਿਹੜੀ ਨਹੀਂ ਆਈ। ਔਰ ਉਹ ਰਿਪੋਰਟ 'ਚ ਵਰਕਰਸ ਨੇ ਇੰਨੇ ਜ਼ਿਆਦਾ ਆਪਾਂ ਕਹਿ ਲਈਏ ਕਿ ਚੇਤੰਨ, ਉਹਨਾਂ ਨੂੰ ਪਤਾ ਹੈ ਕਿ ਕੀ ਕੁਝ ਚੱਲਦਾ ਪਿਆ ਹੈ, ਸਿੱਖੀ ਕਦਰਾਂ ਕੀਮਤਾਂ ਕੀ ਹੈਗੀਆਂ ਨੇ।
ਤੇ ਉਹਨਾਂ ਦੀ ਰਿਪੋਰਟ ਜਦੋਂ ਲੈ ਕੇ ਜਾਂਦੇ ਨੇ ਤੇ ਉਹਨਾਂ ਤੇ ਅਮਲ ਜਿਹੜਾ ਨਹੀਂ ਕੀਤਾ ਜਾਂਦਾ। ਇਹੀ ਕਾਰਨ ਹੈ ਕਿ ਅਕਾਲੀ ਦਲ ਬਾਦਲ ਦੇ ਹਾਲਾਤ ਨੇ। ਫਿਰ ਬੀਬੀ ਸਤਵੰਤ ਕੌਰ ਜੀ ਵੀ ਉੱਥੇ ਮੌਜੂਦ ਸਨ, ਉਹਨਾਂ ਨੇ ਵੀ ਜਿਹੜਾ ਹੈ ਇੱਥੋਂ ਤੱਕ ਕਿਹਾ ਕਿ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਸਾਨੂੰ ਕਦੇ ਮੁਆਫ ਨਹੀਂ ਕਰਨਗੀਆਂ ਜੇ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਧੀਨ ਇਕੱਠੇ ਨਾ ਹੋਏ। ਤੇ ਦੂਜੇ ਬੰਨੇ ਗੱਲ ਤੁਸੀਂ ਕੀਤੀ ਹੈ ਕਿ ਅਕਾਲੀ ਦਲ ਬਾਦਲ ਦੀ, ਜਿਹੜੇ ਕਿ ਪਹਿਲਾਂ ਕਹਿ ਰਹੇ ਸਨ ਕਿ 32 ਲੱਖ ਹੋ ਗਏ, 34 ਲੱਖ ਜਿਹੜੀਆਂ ਅਸੀਂ ਭੇਜ ਦਿੱਤੀਆਂ ਪਰਚੀਆਂ ਤੇ ਉਹਨਾਂ ਚੋਂ ਸਾਨੂੰ 10 ਲੱਖ ਵਾਪਸ ਆ ਗਈਆਂ, 20 ਆ ਗਈਆਂ, ਹੁਣ ਰੀਸੈਂਟ ਸ਼ਾਇਦ ਉਹਨਾਂ ਦੀ ਸਟੇਟਮੈਂਟ ਸੀ ਕਿ 24 ਲੱਖ ਤੱਕ ਵਾਪਸ ਆ ਗਈਆਂ।
ਜੀ, ਹੂੰ
ਪਰ ਸਰਦਾਰ ਅਮਨਪ੍ਰੀਤ ਸਿੰਘ ਜੀ, ਥੋੜ੍ਹਾ ਜਿਹਾ ਇੱਥੇ ਸੋਚ ਕੇ ਦੇਖੋ ਕਿ ਇਹਨਾਂ ਦਾ ਅਜੇ ਕੋਈ ਅੰਕੜਾ ਨਹੀਂ ਆਇਆ ਹੈਗਾ। 5-7 ਇਕੱਠ ਜਿਹੜੇ ਹੋਏ ਨੇ ਸ਼ਹਿਰਾਂ 'ਚ ਹੋਏ ਨੇ, ਤੇ ਇੱਕ ਭਰਵੀਆਂ ਜਿਹੜਾ ਰੈਲੀ ਵਾਲਾ ਮਾਹੌਲ ਨਹੀਂ ਹੁੰਦਾ ਕਿ ਬਹੁਤ ਲੋਕ ਜਿਹੜੇ ਉੱਥੇ ਅਕਾਲੀ ਵਰਕਰ ਇਕੱਠੇ ਹੋਏ ਨੇ, ਪਰ ਜਿਹੜੀ ਇਹ 34 ਲੱਖ ਵਾਲੀ ਹੋਈ ਹੈਗੀ ਆ, ਕੀ ਸਾਨੂੰ ਇਦਾਂ ਦਾ ਕੋਈ ਇਕੱਠ ਕੋਈ ਦੇਖਣ ਨੂੰ ਮਿਲਿਆ ਹੈਗਾ ਕੋਈ ਇਸ ਤਰ੍ਹਾਂ ਦਾ ਜਾਂ ਨਹੀਂ?
ਠੀਕ। 34 ਲੱਖ ਨੰਬਰ ਤੇ ਰੈਲੀ ਦੇ ਵਿੱਚ ਲੋਕਾਂ ਦੀ
ਮਤਲਬ ਇਦਾਂ ਦੀਆਂ ਰੈਲੀਆਂ ਫਿਰ ਤੇ ਮੇਰਾ ਖਿਆਲ ਇਹਨਾਂ ਦੀਆਂ ਤੇ 4-5 ਹੋਈਆਂ ਹੈ। 34 ਲੱਖ ਦੇ ਲਈ ਤੇ ਘੱਟੋ ਘੱਟ 34 ਨੂੰ ਜੇ ਆਪਾਂ ਡਬਲ ਕਰ ਲਈਏ ਤੇ ਘੱਟੋ ਘੱਟ 68 ਰੈਲੀਆਂ ਤੇ ਚਾਹੀਦੀਆਂ ਸੀ, ਜਾਂ ਇਸ ਤਰ੍ਹਾਂ ਦੇ 68 ਤੋਂ 70 ਇਕੱਠ ਚਾਹੀਦੇ ਸੀ ਜਿਹੜੇ ਕਿ ਪੂਰੇ
ਬਿਲਕੁਲ ਜੀ 50,000 ਦਾ ਇਕੱਠ ਕਰਨਾ ਅੱਜ ਦੇ ਸਮੇਂ ਦੇ ਵਿੱਚ ਪਾਰਟੀਆਂ ਦੇ ਲਈ ਪੂਰੀ ਵਾਰ ਲੱਗ ਜਾਂਦੀ ਹੈ।
ਆਪਾਂ ਉਹੀ ਕਹਿ ਲਈਏ ਨਾ, ਕਿਉਂਕਿ ਫਿਰ ਤੇ ਇੰਨੀ ਭਰਤੀ ਜੇ ਮਹੀਨੇ ਡੇਢ ਮਹੀਨੇ 'ਚ ਕਰਨੀ ਹੋਵੇ, 2 ਮਹੀਨੇ 'ਚ, ਫਿਰ ਤੇ ਇੰਨਾ ਵੱਡਾ ਤਾਂ ਇਕੱਠ ਤਾਂ ਫਿਰ ਚਾਹੀਦਾ ਹੀ ਹੈਗਾ ਨਾ।
ਹੂੰ ਬਿਲਕੁਲ
ਇਦਾਂ ਦੇ ਇਕੱਠ ਕਿਤੇ ਹੋਏ ਹੋਏ ਨਜ਼ਰ ਜਿਹੜੇ ਨਹੀਂ ਆਏ ਹੈਗੇ।
ਜੀ।
ਇਹਨੂੰ ਆਪਾਂ ਇਹ ਨਾ ਕਹੀਏ ਕਿ ਅਸੀਂ ਅਕਾਲੀ ਦਲ ਬਾਦਲ ਦੇ ਵਿਰੋਧੀ ਹੈਗੇ ਜਾਂ ਕਿੱਦਾਂ, ਪਰ ਜੇ ਅਸੀਂ ਫੈਕਟਸ ਤੇ ਜਾਂਚ ਕਰਨੀ ਹੋਵੇ ਤੇ ਫਿਰ ਇਹ ਸਵਾਲ ਜਿਹੜਾ ਹੈ ਕਿ ਜਿਹੜੇ ਆਪਾਂ ਕਹਿ ਲਈਏ ਕਿ ਗਰਾਊਂਡ ਤੇ ਪੱਤਰਕਾਰ ਨੇ, ਉਹਨਾਂ ਨੂੰ ਜ਼ਰੂਰ ਇਹਦੀ ਜਾਂਚ ਕਰਨੀ ਚਾਹੀਦੀ ਹੈਗੀ ਹੈ ਕਿ ਕੀ ਫਿਰ ਇਹ ਸਾਰੀ ਦੀ ਸਾਰੀ ਫਿਰ ਬੋਗਸ ਹੈਗੀ ਹੈ, ਜਿੱਦਾਂ ਕਿ ਜਥੇਦਾਰ ਹਰਪ੍ਰੀਤ ਸਿੰਘ ਹੋਣੀ ਕਹਿੰਦੇ ਸੀ, ਜਾਂ ਜਿੱਦਾਂ ਸੀਨੀਅਰ ਪੱਤਰਕਾਰ ਜਿਹੜੇ ਗਰਾਊਂਡ ਤੇ ਇਹਨਾਂ ਦੀਆਂ ਭਰਤੀਆਂ ਦੀ ਮੁਹਿੰਮ ਨੂੰ ਪਹਿਲਾਂ ਦੇਖਦੇ ਰਹੇ ਨੇ, ਫਿਰ ਉਹ ਕੀ ਹੈ ਕੀ ਹੈ, ਫਿਰ ਇੰਨੇ ਲੋਕ ਆਏ ਕਿੱਦਾਂ?
ਹੂੰ ਜੀ
ਮਤਲਬ ਜੇ ਇਹਨਾਂ ਦੇ ਇਕੱਠ ਦਿਖ ਰਹੇ ਨੇ ਕੰਪੈਰੀਟਿਵਲੀ ਤੇ ਉਹਨਾਂ ਦੇ ਇਕੱਠ ਕਿਉਂ ਨਹੀਂ ਦਿਖੇ? ਤੇ ਫਿਰ ਆਉਣ ਵਾਲੇ ਦਿਨਾਂ 'ਚ ਉਹਨਾਂ ਨੇ ਤੇ ਬਕਾਇਦਾ ਡੈਲੀਗੇਸ਼ਨ ਦੀ ਭਰਤੀ ਤੋਂ ਬਾਅਦ ਡੈਲੀਗੇਸ਼ਨ ਵੀ ਚੁਣੇ ਜਾਣੇ ਨੇ, ਤੇ ਫਿਰ ਆਉਣ ਵਾਲੇ ਦਿਨਾਂ 'ਚ ਪ੍ਰਧਾਨ ਦੀ ਵੀ ਚੋਣ ਜਿਹੜੀ ਉਹਨਾਂ ਨੇ ਕਰ ਲੈਣੀ ਹੈਗੀ ਹੈ। ਪਰ ਇਹ ਸਾਰੇ ਮਾਹੌਲ ਨੂੰ ਦੇਖ ਕੇ ਕਿਤੇ ਨਾ ਕਿਤੇ ਚਿੰਤਾਵਾਂ ਜਿਹੜੀਆਂ ਨੇ ਅਕਾਲੀ ਦਲ ਬਾਦਲ ਦੇ ਧੜੇ ਦੀਆਂ ਵਧੀਆਂ ਹੋਈਆਂ ਨੇ ਕਿ ਜੇ, ਕਿਉਂਕਿ ਅਸਲੀ ਫੈਸਲਾ ਤੇ ਜਾ ਕੇ ਚੋਣਾਂ ਤੇ ਹੋਣਾ ਹੈ, ਤੇ ਉਸ ਤੋਂ ਪਹਿਲਾਂ ਜੇ ਮੰਨ ਲਓ ਕਿ ਇਹਨਾਂ ਦੀ 6 ਮਹੀਨੇ ਹੋ ਜਾਂਦੇ ਨੇ, ਭਰਤੀ ਮੁਹਿੰਮ ਪੂਰੀ ਹੋ ਜਾਂਦੀ ਹੈ, ਫਿਰ ਪ੍ਰਧਾਨ ਦੀ ਚੋਣ ਹੋਏਗੀ, ਫਿਰ ਪਾਰਟੀ ਦਾ ਸਿੰਬਲ ਤੇ ਪਾਰਟੀ ਦਾ ਦਫ਼ਤਰ, ਮੰਨ ਲਓ ਕਿ ਜੇ ਇਹਨਾਂ ਦੀ ਗਿਣਤੀ ਬਹੁਤ ਵੱਡੇ ਪੱਧਰ ਤੇ ਹੋ ਜਾਂਦੀ ਤੇ ਫਿਰ ਕੀ ਆਪਾਂ ਕਹਿ ਸਕਦੇ ਹਾਂ ਕਿ ਕਾਨੂੰਨੀ ਲੜਾਈ ਵਾਲੇ ਬੰਨੇ ਵੀ ਜਿਹੜੀ ਇਹ ਗੱਲ ਜਾਏਗੀ ਜਾਂ ਕੀ ਕੁਝ ਹੋਏਗਾ, ਇਹ ਸਾਰਾ ਕੁਝ ਅਜੇ ਭਵਿੱਖ ਦੇ ਵਿੱਚ ਹੈ।
ਹੂੰ
ਪਰ ਹਾਲ ਦੀ ਘੜੀ ਜਿਹੜੀ ਕਸ਼ਮਕਸ਼ ਹੈ ਉਹ ਬਣੀ ਹੋਈ ਹੈ। ਹੁਣ ਉਹਦੇ 'ਚ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਦੂਜੇ ਪਾਸੇ ਲੀਡਰ ਬਹੁਤ ਤਗੜੇ ਨੇ, ਕਿਉਂਕਿ ਉਹ ਜਿਹੜੇ ਲੀਡਰਸ਼ਿਪ ਨੂੰ ਸਮਰਥਨ ਮਿਲ ਰਿਹਾ ਹੈ, ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਤਰਜੀਹ ਦੇ ਉੱਤੇ ਮਿਲ ਰਿਹਾ ਹੈ।
ਜੀ
ਤੇ ਜੇ ਕਿਤੇ ਸਰਦਾਰ ਹਰਜਿੰਦਰ ਸਿੰਘ ਧਾਮੀ ਹੋਣੀ ਪਹਿਲਾਂ ਕਿਤੇ ਮੀਟਿੰਗ ਬੁਲਾ ਲੈਂਦੇ, ਜਿਹੜਾ ਉਹਨਾਂ ਨੇ 2 ਮਹੀਨੇ ਤੇ 1-2 ਦਿਨ ਦਾ ਡਿਲੇ ਕੀਤਾ ਹੈ, ਉਹਨੇ ਕਿਤੇ ਨਾ ਕਿਤੇ ਅਕਾਲੀ ਦਲ ਬਾਦਲ ਨੂੰ ਇੱਕ ਵੱਡਾ, ਆਪਾਂ ਕਹਿ ਸਕਦੇ ਹਾਂ ਕਿ ਇੱਕ ਓਪਰਚੁਨਿਟੀ ਜਿਹੜੀ ਦਿੱਤੀ ਹੈਗੀ ਹੈ।
ਜੀ,
ਤੁਸੀਂ ਦੇਖੋ ਨਾ ਕਿ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਆਉਂਦੇ ਨੇ, ਆਪਾਂ ਮੰਨ ਲੈਂਦੇ ਹਾਂ ਕਿ 2-3 ਦਿਨ ਸੇਵਾਵਾਂ 'ਚ ਬਿਜ਼ੀ ਹੋ ਗਏ। ਜੇ ਮੰਨ ਲਓ ਕਿ ਪਹਿਲੀ ਮੀਟਿੰਗ ਕਿਤੇ ਹਫ਼ਤੇ ਦੇ ਅੰਦਰ ਅੰਦਰ ਬੁਲਾ ਲਈ ਹੁੰਦੀ ਤੇ ਉਦੋਂ ਹੀ ਭਰਤੀ ਮੁਹਿੰਮ ਇਹ ਵਾਲੀ ਭਰਤੀ ਕਮੇਟੀ ਦੇ ਅੰਦਰ ਚਾਲੂ ਕਰ ਦਿੱਤੀ ਜਾਂਦੀ, ਤੇ ਫਿਰ ਮਾਹੌਲ ਕੁਝ ਹੋਰ ਹੋਣਾ ਸੀ। ਇਹ
ਅਸੀਂ ਜਦ ਇਹ ਤਮਾਮ ਹਾਲਾਤ ਦੇਖ ਰਹੇ ਹਾਂ, ਕਹਿਣ ਵਾਲੇ ਵਿਦਵਾਨ ਇਹ ਵੀ ਕਹਿੰਦੇ ਨੇ ਕਿ ਇਸ ਵੇਲੇ ਭਰਤੀ ਮੁਹਿੰਮ ਦੀ ਆੜ ਦੇ ਵਿੱਚ, ਐਸਜੀਪੀਸੀ ਦੇ ਤਮਾਮ ਸੁਰਖੀਆਂ ਭਰੇ ਮਾਹੌਲ ਦੇ ਵਿੱਚ ਕਿਤੇ ਨਾ ਕਿਤੇ ਬਾਦਲ ਧੜਾ ਹਲੇ ਵੀ ਲੱਗਾ ਹੋਇਆ ਕਿ ਜਿੱਦਣ ਚੋਣ ਹੋਣੀ ਹੈ ਨਵੇਂ ਪ੍ਰਧਾਨ ਦੀ, ਉਹਦੇ ਲਈ ਅਸੀਂ ਆਪਣੇ ਲੀਡਰਾਂ ਦੀ ਕਤਾਰ ਭਾਵੇਂ ਬਾਗੀ ਧੜੇ ਦੇ ਵਿੱਚੋਂ, ਭਾਵੇਂ ਐਸਜੀਪੀਸੀ ਦੇ ਚਿਹਰਾ ਦਿਖਾਉਂਦਿਆਂ ਹੋਇਆਂ ਜਾਂ ਆਪਣੀ ਪਕੜ ਦੇ ਮੁਤਾਬਕ ਅਸੀਂ ਆਪਣੀ ਉਹ ਕਤਾਰ ਪਹਿਲਾਂ ਬਣਾ ਕੇ ਰੱਖੀਏ ਕਿ ਜਿੱਦਣ ਮੁੜ ਤੋਂ ਪ੍ਰਧਾਨ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਚੁਣਨਾ। ਉਹਨਾਂ ਦੀ ਇਹ ਸਟ੍ਰੈਟਜੀ ਤੁਹਾਨੂੰ ਲੱਗਦਾ ਕਿ ਹਾਂ ਕਿਤੇ ਨਾ ਕਿਤੇ ਮੁੜ ਤੋਂ ਢਾਹ ਲਾਏਗੀ ਇਸ ਪੂਰੇ ਕਾਰਵਾਈ ਨੂੰ, ਭਾਵੇਂ ਸਿਧਾਂਤਕ ਤੌਰ ਦੇ ਉੱਤੇ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੀ ਗੱਲ ਕਰ ਲਈਏ ਜਾਂ ਐਸਜੀਪੀਸੀ ਦੀ ਕਾਰਵਾਈ?
ਅਜੇ ਕਿਉਂਕਿ ਨਾ ਹਾਲ ਦੀ ਘੜੀ ਕੀ ਹੈ ਕਿ ਬੜਾ ਇਨੀਸ਼ੀਅਲ ਸਟੇਜ ਤੇ ਹੈਗਾ ਅਜੇ। ਇਹਨਾਂ ਵੱਲੋਂ ਮੇਨ ਗੱਲ ਤੇ ਇਹ ਸੀਗਾ ਨਾ ਕਿ ਇਹਨਾਂ ਵੱਲੋਂ ਹੋਰ ਬੰਦੇ ਜਿਹੜੇ ਤੋੜੇ ਜਾਂਦੇ, ਪਰ ਜਿਸ ਮੇਰੇ ਹਿਸਾਬ ਨਾਲ ਜਿਸ ਮੁਕਾਮ ਤੇ ਪਹੁੰਚ ਚੁੱਕੇ ਆ, ਉੱਥੋਂ ਲੱਗਦਾ ਨਹੀਂ ਹੈ ਕਿ ਇਹ 5 ਮੈਂਬਰੀ ਚੋਂ ਕੋਈ ਵੀ ਇੱਧਰ ਉੱਧਰ ਹੋਏਗਾ।
ਜੀ, ਠੀਕ,
ਜਿਨ੍ਹਾਂ ਨੇ ਇੱਧਰ ਉੱਧਰ ਹੋਣਾ ਸੀ ਉਹ ਪਹਿਲਾਂ ਹੀ ਹੋ ਗਏ।
ਬਿਲਕੁਲ,
ਉਹ ਆਪਾਂ ਦੇਖਿਆ ਕਿ ਪਹਿਲਾਂ ਭਾਈ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਇੱਧਰੋਂ ਵੀ ਅਸਤੀਫਾ ਦੇਤਾ, ਪਹਿਲਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੋਂ ਅਸਤੀਫਾ ਦੇਤਾ, ਫਿਰ ਇੱਧਰੋਂ ਦੇਤਾ, ਫਿਰ ਹੁਣ ਪ੍ਰਧਾਨਗੀ ਵਾਲਾ ਤੇ ਲੈ ਲਿਆ ਤੇ ਇੱਧਰ ਅਜੇ ਜੁਆਇਨਿੰਗ ਨਹੀਂ ਕੀਤੀ ਹੈਗੀ।
ਇੱਧਰ ਨਹੀਂ ਲਿਆ,
ਫਿਰ ਸਰਦਾਰ ਕਿਰਪਾਲ ਸਿੰਘ ਬਡੂੰਗਰ, ਫਿਰ ਇਹ ਜਿਹੜੇ ਪੰਜੇ ਨੇ ਇਹਨਾਂ ਦੇ ਵਿੱਚ ਸਮੇਂ-ਸਮੇਂ ਦੀਆਂ ਇੰਟਰਵਿਊਜ਼ ਜਿਹੜੀਆਂ ਖਾਸ ਕਰਕੇ ਆਉਂਦੀਆਂ ਰਹਿੰਦੀਆਂ ਨੇ ਕਿ ਕਿਸ ਤਰੀਕੇ ਦੇ ਜਿਹੜੇ ਪ੍ਰੈਸ਼ਰ ਨੇ ਇਹਨਾਂ ਦੇ ਉੱਤੇ ਪਾਏ ਗਏ।
ਠੀਕ,
ਮਤਲਬ ਇਹਨਾਂ ਦੇ ਵਿੱਚੋਂ ਕੋਈ ਬੰਦਾ ਟੁੱਟੇਗਾ ਇਸ ਤਰ੍ਹਾਂ ਦੀ ਉਮੀਦ ਆਪਾਂ ਹਾਲ ਦੀ ਘੜੀ ਮੌਜੂਦਾ ਹਾਲਾਤਾਂ 'ਚ ਨਹੀਂ ਕਰ ਸਕਦੇ।
ਨਹੀਂ ਨਹੀਂ ਰੱਖ, ਬਿਲਕੁਲ ਠੀਕ।
ਦੂਜੇ ਬੰਨੇ ਜਿਹੜੀ ਅਕਾਲੀ ਦਲ ਦੀ ਹੋਣੀ ਉਹਦੇ 'ਚ ਇਹਨਾਂ ਦਾ, ਜਾਂ ਜਿਹੜੀ ਅਕਾਲੀ ਦਲ ਬਾਦਲ ਦੀ ਹੋਣੀ ਉਹਦੇ 'ਚ ਇਹਨਾਂ ਦਾ ਕੋਈ ਲੈਣ ਦੇਣ ਨਹੀਂ ਹੋਣਾ, ਨਾ ਹੀ ਇਹਨਾਂ ਦਾ ਮੈਂਬਰ ਹੈ, ਕਿਉਂਕਿ ਇਹਦਾ ਮੈਂਬਰ ਬਣੇ ਹੀ ਨਹੀਂ ਉਹਦੇ, ਇਹ ਤੇ ਆਪਣੇ ਲੈਵਲ ਤੇ ਵੱਖਰੀ ਭਰਤੀ ਕਰ ਰਹੇ ਨੇ। ਤੇ ਫਿਰ ਉਹ ਵੀ ਜਿਹੜਾ ਹੈ ਕਿਤੇ ਨਾ ਕਿਤੇ ਗੱਲ ਕਲੀਅਰ ਜੀ ਨਹੀਂ ਹੁੰਦੀ ਹੈਗੀ ਕਿ ਉਹਨਾਂ ਦੀ ਭਰਤੀ ਦੇ ਨਾਲ, ਹਾਂ ਉਹ ਇਦਾਂ ਕਿ ਉਹ ਆਪਣਾ ਵੱਖਰਾ ਪ੍ਰਧਾਨ ਜਿਹੜਾ ਉਹ ਜ਼ਰੂਰ ਚੁਣ ਲੈਣਗੇ ਤੇ ਬਾਕੀ ਫਿਰ ਅਖੀਰ ਤੇ ਪਤਾ ਤੇ ਇਲੈਕਸ਼ਨ ਦੇ ਟਾਈਮ ਤੇ ਹੀ ਲੱਗੇਗਾ।
ਹੁਣ ਲੱਗਦਾ ਨਹੀਂ ਕਾਫੀ ਰਫਤਾਰ ਜੋ ਹੈਗੀ ਪੂਰੇ ਕਾਰਵਾਈ ਦੀ, ਕਿਉਂਕਿ ਅਗਲੇ 6 ਮਹੀਨੇ ਤੱਕ ਵੀ, 5 ਮਹੀਨੇ ਤੱਕ ਵੀ ਪ੍ਰਧਾਨ ਦੀ ਨਿਯੁਕਤੀ ਦਾ ਹਾਲੇ ਕੋਈ ਪੈਰ ਨਜ਼ਰ ਨਹੀਂ ਆ ਰਿਹਾ, ਤੇ ਨਾਲ ਦੀ ਨਾਲ ਅਕਾਲੀ ਦਲ, ਠੀਕ,
ਅਕਾਲੀ ਦਲ ਨੇ ਕਰ ਦੇਣਾ ਹੈਗਾ। ਅਕਾਲੀ ਦਲ ਬਾਦਲ ਨੇ ਉਹਨਾਂ ਨੇ ਪਹਿਲਾਂ ਕਿਹਾ ਸੀ ਕਿ ਅਸੀਂ 1 ਮਾਰਚ ਨੂੰ ਹੀ ਕਰਾਂਗੇ, ਤੇ ਹੁਣ ਉਹਨਾਂ ਨੇ ਅਗਲੇ ਪ੍ਰੋਸੈਸ ਤੇ ਉਹ ਚਲੇ ਗਏ ਹੋਏ ਆ। ਤੇ ਮੇਰੇ ਖਿਆਲ ਸ਼ਾਇਦ ਇਸੇ ਮਹੀਨੇ ਦੇ ਵਿੱਚ ਹੀ, ਮਾਰਚ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਉਹ ਡਿਕਲੇਅਰ ਆਪਣਾ ਜਿਹੜਾ ਕਰ ਦੇਣਗੇ ਤੇ ਫਿਰ ਹੋਰ ਸਥਿਤੀ ਸਾਫ਼ ਹੋ ਜਾਏਗੀ ਕਿ ਅਕਾਲੀ ਦਲ ਦੀ ਭਰਤੀ ਵੱਖਰੀ ਹੈ ਤੇ ਜਿਹੜੀ ਇਹ ਭਰਤੀ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ 7 ਮੈਂਬਰੀ ਬਣਾਈ ਗਈ ਸੀ, 2 ਮੈਂਬਰ ਹਟ ਜਾਂਦੇ ਨੇ, 5 ਮੈਂਬਰ ਜਿਹੜਾ ਸਟੈਂਡ ਤੇ ਖੜੇ ਰਹਿੰਦੇ ਨੇ, ਉਹ ਉਸੇ ਤਰੀਕੇ ਦੇ ਨਾਲ ਆਪਣੀ ਭਰਤੀ ਕਰ ਰਹੀ ਹੈ। ਫਿਰ ਉਹਨਾਂ ਦੇ 6 ਮਹੀਨੇ ਜਦੋਂ ਹੋਣੇ ਨੇ, ਹੁਣ ਉਹ 6 ਮਹੀਨੇ ਦਸੰਬਰ ਤੋਂ ਹੋਣੇ ਨੇ ਜਾਂ ਆਪਾਂ ਕਹਿ ਲਈਏ ਕਿ ਫੈਬਰੂਅਰੀ ਤੋਂ ਹੋਣੇ ਨੇ, ਇਹ ਵੀ ਕਾਫੀ ਆਉਣ ਵਾਲੇ ਦਿਨਾਂ 'ਚ ਸਥਿਤੀ ਕਲੀਅਰ ਹੋਏਗੀ।
ਫੈਬਰੂਅਰੀ ਤੋਂ ਹੋਣੇ। ਬਿਲਕੁਲ ਜੀ, ਉਮੀਦ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਪੈਰਾਂ ਦੇ ਉੱਤੇ ਪਹਿਲਾਂ ਹੋਇਆ ਕਰਦੀ ਸੀ, ਮੁੜ ਤੋਂ ਖੜੇ ਡਟੇ ਤੇ ਜੋ ਭਾਵੇਂ ਪ੍ਰਧਾਨਗੀ ਦੀ ਕੁਰਸੀ ਲੈਣਾ ਚਾਹੁੰਦਾ ਹੋਏ, ਜੋ ਭਾਵੇਂ ਵੱਡੇ ਅਹੁਦੇ ਸੰਭਾਲਣਾ ਚਾਹੁੰਦਾ ਹੋਏ, ਸਿਧਾਂਤਕ ਤੌਰ ਦੇ ਉੱਤੇ ਸੰਭਾਲੇ, ਸੰਗਤ ਦੇ ਵਿੱਚ ਪ੍ਰਵਾਨ ਵੀ ਹੋਵੇ, ਕਿਉਂਕਿ ਸਾਲ 2027 ਦੀ ਜੇਕਰ ਗੱਲ ਕਰਦੇ ਹਾਂ, ਉਸ ਦੇ ਵਿੱਚ ਪਾਰਟੀ ਨੇ ਆਪਣਾ ਦਮਖਮ ਵਿਖਾਣਾ, ਤਾਂ ਸਮਾਂ ਹੁਣ ਕੁਝ ਜ਼ਿਆਦਾ ਨਹੀਂ ਰਹਿ ਗਿਆ।